ਤੂੰ ਯੋ ਕਰਾਉਂਦਾ ਬੱਲੇ ਬੱਲੇ ਕਾਂਚੀ ਵਾਲਿਆ, ਤੂੰ ਯੋ ਕਰਾਉਂਦਾ ਬੱਲੇ ਬੱਲੇ ਕਾਂਚੀ ਵਾਲਿਆ, ਤੂੰ ਯੋ ਕਰਾਉਂਦਾ ਬੱਲੇ ਬੱਲੇ। ਤੇਰੇ ਚਰਨੀਂ ਆ ਕੇ ਦਾਤਿਆ, ਤੇਰੇ ਚਰਨੀਂ ਆ ਕੇ ਦਾਤਿਆ, ਭਰ ਗਏ ਮੇਰੇ ਪੱਲੇ ਕਾਂਚੀ ਵਾਲਿਆ, ਤੂੰ ਯੋ ਕਰਾਉਂਦਾ ਬੱਲੇ ਬੱਲੇ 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 ਵਾਲਿਆ, ਤੂੰ ਯੋ ਕਰਾਉਂਦਾ ਬੱਲੇ ਬੱਲੇ। ਜਰਲੇ ਤੋਂ ਤੂੰ ਲਾਲ ਬਣਾਵੇਂ, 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 ਜਰਲੇ ਤੋਂ ਤੂੰ ਲਾਲ।
ਜੈ ਗੁਰਦੇਵ, ਧੰਨ ਗੁਰਦੇਵ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ 648ਵੇਂ ਆਗਮਨ ਪੁਰਬ ਤੇ ਸਤਿਗੁਰੂ ਰਵਿਦਾਸ ਮੰਦਰ ਵਿਖੇ ਜਿਹੜਾ ਨਗਰ ਕੀਰਤਨ ਹੈ ਸਜਾਏ ਗਏ। ਪੰਜ ਪਿਆਰਿਆਂ ਜੀ ਦੀ ਯੋਗ ਅਗਵਾਈ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਜਿਹੜੇ ਆ ਅੱਜ ਨਗਰ ਕੀਰਤਨ ਦੀ ਆਰੰਭਤਾ ਸਤਿਗੁਰੂ ਰਵਿਦਾਸ ਮੰਦਰ ਤੋਂ ਸ਼ੁਰੂ ਹੋ ਕੇ ਪੂਰੇ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਵਾਪਸ ਸਤਿਗੁਰੂ ਰਵਿਦਾਸ ਮੰਦਰ ਵਿਖੇ ਪਹੁੰਚੇ ਹੈ। ਔਰ ਮੈਂ ਅੱਜ ਸਾਰੀਆਂ ਲੰਗਰ ਕਮੇਟੀਆਂ ਜਿਨ੍ਹਾਂ ਨੇ ਅੱਜ ਸਹਿਯੋਗ ਕੀਤਾ ਔਰ ਧਾਰਮਿਕ ਸੰਸਥਾਵਾਂ, ਰਾਜਨੀਤਿਕ ਸੰਸਥਾਵਾਂ, ਪੁਲਿਸ ਪ੍ਰਸ਼ਾਸਨ, ਮਿਊਂਸੀਪਲ ਕਮੇਟੀ, ਔਰ ਜਿੰਨੇ ਵੀ ਸਹਿਯੋਗੀ ਵੀਰ ਨੇ, ਜਿਨ੍ਹਾਂ ਨੇ ਨਗਰ ਕੀਰਤਨ ਨੂੰ ਵਿੱਚ ਆਪਾਂ ਨੂੰ ਸਫਲ ਬਣਾਉਣ ਵਿੱਚ ਆਪਣਾ ਯੋਗਦਾਨ ਪਾਇਆ, ਸਾਰੀਆਂ ਕਮੇਟੀਆਂ ਦਾ ਮੈਂ ਧੰਨਵਾਦ ਆਖਦਾ। ਔਰ ਅੱਗੇ ਤੋਂ ਵੀ ਆਸਾ ਰੱਖਦਾ ਕਿ ਇੱਦਾਂ ਹੀ ਤੁਸੀਂ ਮਿਲ ਜੁਲ ਕੇ ਗੁਰਪੁਰਬ ਇੱਦਾਂ ਹੀ ਮਨਾਉਂਦੇ ਰਵਾਂਗੇ, ਤਾਂ ਹੀ ਜਿਹੜਾ ਦੇਸ਼ ਵਿੱਚੋਂ, ਸ਼ਹਿਰ ਵਿੱਚੋਂ ਜਿਹੜੀ ਸਾਨੂੰ ਜਾਤੀਵਾਦ ਦਾ ਜਿਹੜਾ ਪਾੜਾ ਪਿਆ ਹੋਇਆ, ਧਰਮਾਂ ਜਾਤਾਂ ਦਾ ਪਾੜਾ ਪਾਇਆ ਹੋਇਆ, ਉਹ ਤਾਂ ਹੀ ਖਤਮ ਹੋਣਾ ਜੇ ਇੱਕ ਦੂਜੇ ਨਾਲ ਮਿਲ ਕੇ ਸਹਿਯੋਗ ਕਰਕੇ ਆਪਾਂ ਸੱਚਮੁੱਚ ਜੇ ਆਪਾਂ ਇਨਸਾਨੀਅਤ ਨੂੰ ਪਿਆਰ ਕਰਦੇ ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਦੇ ਹਾਂ, ਤਾਂ ਸਾਨੂੰ ਜਿਹੜੇ ਜਾਤਾਂ ਪਾਤਾਂ ਧਰਮਾਂ ਤੋਂ ਉੱਪਰ ਉੱਠਣਾ ਪਏਗਾ। ਔਰ ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸੱਚੀ ਮਾਨਤਾ ਰੱਖਦੇ ਹਾਂ, ਤਾਂ ਅੱਜ ਤੋਂ ਇਹ ਪ੍ਰਣ ਲਈਏ ਕਿ ਆਪਾਂ ਜਾਤੀਵਾਦ ਖਤਮ ਕਰਕੇ ਰਵਾਂਗੇ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਸੁਪਨਾ ਬੇਗਮਪੁਰਾ ਵਸਾਉਣਾ, ਸੋ ਬੇਗਮਪੁਰਾ ਤਾਂ ਹੀ ਵਸਣਾ ਜੇ ਅਸੀਂ ਜਿਹੜੀ ਉਹਦੀ ਮੁੱਢਲੀ ਜਾਣਕਾਰੀ ਹੈ, ਜਿਹੜੀ ਉਹਦੀ ਮੁੱਢਲੀ, ਜਿਹੜੀ ਉਹਦੀ ਵਿਆਖਿਆ ਹੈ, ਉਹਦੇ ਤੇ ਅਮਲ ਕਰੀਏ। ਸੋ ਸਾਨੂੰ ਸਾਰਿਆਂ ਦਾ ਦੁਬਾਰਾ ਤੋਂ ਧੰਨਵਾਦ ਕਰਦਾ ਦਿਲ ਦੀਆਂ ਗਹਿਰਾਈਆਂ ਤੋਂ। ਸਤਿਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ। ਔਰ ਮੈਂ ਅੱਗੇ ਤੋਂ ਵੀ ਆਸਾ ਕਰਦਾ ਕਿ ਇੱਦਾਂ ਹੀ ਆਪਾਂ ਰਲ ਮਿਲ ਕੇ ਸਾਰੇ ਪ੍ਰੋਗਰਾਮ ਇਕੱਠੇ ਮਨਾਉਂਦੇ ਰਵਾਂਗੇ। ਗੁਰਪੁਰਬ ਸਾਰੇ ਸੰਤਾਂ ਮਹਾਂਪੁਰਸ਼ਾਂ ਦੇ ਆਪਾਂ ਜਿਹੜੇ ਆ ਜਨਮ ਦਿਨ ਮਨਾਵਾਂਗੇ। ਔਰ ਦੁਬਾਰਾ ਤੋਂ ਇੱਕ ਬੇਨਤੀ ਵੀ ਕਰਨਾ ਚਾਹੂੰਗਾ ਕਿ 12 ਤਰੀਕ ਨੂੰ ਸਹਿਜ ਪਾਠ ਜੀ ਦੇ ਜਿਹੜੇ ਭੋਗ ਹੈ, ਉਹ ਸਤਿਗੁਰੂ ਰਵਿਦਾਸ ਮੰਦਿਰ ਵਿਖੇ ਪਾਏ ਜਾਣਗੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਤੁਸੀਂ ਹੁੰਮ ਹੁਮਾ ਕੇ ਪਹੁੰਚੋ। ਆਪਾਂ ਇੱਦਾਂ ਹੀ ਉੱਥੇ ਵੀ ਇਕੱਤਰ ਹੋਵਾਂਗੇ, ਰਲ ਮਿਲ ਕੇ ਗੁਰੂ ਦੇ ਜਸ ਗਾਵਾਂਗੇ। ਔਰ ਰਾਤ ਨੂੰ ਵਿੱਕੀ ਬਹਾਦਰ ਕੇ ਜੀ 8 ਵਜੇ ਤੋਂ ਸਟਾਰਟ ਹੋਣਗੇ ਔਰ ਉਹ ਵੀ ਗੁਰੂ ਚਰਨਾਂ ਨਾਲ ਸਾਰਿਆਂ ਨੂੰ ਜੋੜਨਗੇ। ਸੋ ਸਾਰੀਆਂ ਸੰਗਤਾਂ ਨੂੰ ਖੁੱਲ੍ਹਾ ਸੱਦਾ, ਸਾਰੇ ਜਾਣੇ ਪਹੁੰਚੋ ਔਰ ਗੁਰੂ ਘਰ ਦੀਆਂ ਖੁਸ਼ੀਆਂ ਹਾਸਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।